ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ 23 ਅਪ੍ਰੈਲ। 23 ਅਪ੍ਰੈਲ ਦਾ ਸਿੱਖ ਇਤਿਹਾਸ ਦਿੱਲੀ ਗੁਰਦੁਆਰਾ ਰਕਾਬਗੰਜ ਦੇ ਨਾਲ ਸੰਬੰਧਿਤ ਬਹੁਤ ਮਹੱਤਵਪੂਰਨ ਇਤਿਹਾਸ ਹੈ। ਇਹਦੇ ਵਿੱਚ ਅੱਜ ਦੇ ਦਿਨ ਅੰਗਰੇਜ਼ਾਂ ਨੇ ਮਹਾਰਾਜਾ ਰਿਪੁਦਮਨ ਦੇ ਖਰਚੇ ਦੇ ਨਾਲ ਜਿਹੜੀ ਦੀਵਾਰ ਢਾਈ ਸੀ ਗੁਰਦੁਆਰਾ ਸਾਹਿਬ ਦੀ, ਉਸ ਦੀ ਉਸਾਰੀ ਦੁਬਾਰਾ ਤੋਂ ਆਰੰਭ ਕਰ ਦਿੱਤੀ ਸੀ। ਦੀਵਾਰ ਢਾਉਣ ਦਾ ਕਾਰਨ ਇਹ ਸੀ ਕਿ ਅੰਗਰੇਜ਼ ਸਰਕਾਰ ਨੇ ਆਪਣੇ ਵਾਇਸਰਾਏ ਦੀ ਕੋਠੀ ਨੂੰ ਜਿਹੜੀ ਸੜਕ ਸੀ ਉਹ ਸਿੱਧੀ ਕਰਨੀ ਸੀਗੀ, ਤੇ ਇਹਨਾਂ ਨੇ ਗੁਰਦੁਆਰੇ ਦੀ ਕੰਧ ਢਾਹ ਕੇ ਸੜਕ ਨੂੰ ਸਿੱਧੀ ਕਰਨ ਦੀ ਕੋਸ਼ਿਸ਼ ਕਰੀ ਸੀ, ਪਰ ਬਾਅਦ ਦੇ ਵਿੱਚ ਸਿੱਖ ਆਗੂਆਂ ਨੇ, ਆਗੂ ਹਰਚੰਦ ਸਿੰਘ ਤੇ ਮਾਸਟਰ ਸੁੰਦਰ ਸਿੰਘ ਨੇ ਮਸਲਾ ਚੱਕਿਆ ਤੇ ਸਿੱਖਾਂ ਨੇ ਇਸ ਦਾ ਵਿਰੋਧ ਕਰਿਆ ਸੀ। ਮਹਾਰਾਜਾ ਰਿਪੁਦਮਨ ਦੀ ਖਰਚੇ ਦੇ ਨਾਲ ਇਹ ਕੰਧ ਦੀ ਅੱਜ ਤੋਂ ਦੁਬਾਰਾ ਤੋਂ ਉਸਾਰੀ ਕਰ ਦਿੱਤੀ ਸੀ। ਜਿੱਥੇ ਪਹਿਲਾਂ ਕੰਧ ਸੀ, ਉੱਥੇ ਹੀ ਸ਼ੁਰੂ ਕਰ ਦਿੱਤੀ ਸੀ। ਕਹਿਣ ਦਾ ਭਾਵ ਜਿਹੜਾ ਸਿੱਖਾਂ ਨੇ ਵਿਰੋਧ ਕਰਿਆ ਸੀ, ਸਿੱਖਾਂ ਦੇ ਵਿਰੋਧ ਦੇ ਅੱਗੇ ਜਾਂ ਸਿੱਖਾਂ ਦੀਆਂ ਮੰਗਾਂ ਦੇ ਅੱਗੇ ਅੰਗਰੇਜ਼ ਸਰਕਾਰ ਝੁਕ ਗਈ ਸੀ। ਉਹਨਾਂ ਨੇ ਖਾਲਸਾ ਪੰਥ ਦੀ ਮੰਨ ਕੇ ਕੰਧ ਉੱਥੇ ਹੀ ਕਰ ਦਿੱਤੀ ਸੀ। ਇਹ ਸੀ ਸਾਡਾ ਅੱਜ ਦਾ 23 ਅਪ੍ਰੈਲ ਦਾ ਸਿੱਖ ਇਤਿਹਾਸ, ਜਿਹੜਾ ਆਪ ਜੀ ਨੇ ਸਰਵਣ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ